ਪਿਆਰੇ ਦੋਸਤੋ, ਇਸ ਲੈਕਚਰ ਵਿੱਚ ਅਸੀਂ ਦੋ ਮਹੱਤਵਪੂਰਨ ਐਨਾਲੌਗ ਤੋਂ ਡਿਜੀਟਲ ਕਨਵਰਟਰਾਂ ਬਾਰੇ ਗੱਲ ਕਰਾਂਗੇ, ਜੋ ਕਿ ਸਿੰਗਲ ਸਲੋਪ ADC ਅਤੇ ਡਿਊਅਲ ਸਲੋਪ ADC ਹਨ। ਸ਼ੁਰੂ ਕਰਨ ਤੋਂ ਪਹਿਲਾਂ ਆਓ ਜਲਦੀ ਨਾਲ ਇਹ ਯਾਦ ਕਰੀਏ ਕਿ ਅਸੀਂ ਪਹਿਲਾਂ ਹੀ ਐਨਾਲੌਗ ਤੋਂ ਡਿਜੀਟਲ ਕਨਵਰਜਨ ਬਾਰੇ ਕੀ ਪੜ੍ਹਿਆ ਹੈ। ਅਸੀਂ ਜਾਣਦੇ ਹਾਂ ਕਿ ਬਹੁਤ ਸਾਰੀਆਂ ਅਸਲ ਸੰਸਾਰ ਦੀਆਂ ਵਿਹਾਰਿਕ ਐਪਲੀਕੇਸ਼ਨਸ ਵਿੱਚ ਸਿਗਨਲ ਐਨਾਲੌਗ ਰੂਪ ਵਿੱਚ ਮੌਜੂਦ ਹੁੰਦੇ ਹਨ, ਪਰ ਮਾਈਕਰੋਕੰਟਰੋਲਰ, ਕੰਪਿਊਟਰ ਅਤੇ ਹੋਰ ਡਿਜੀਟਲ ਸਿਸਟਮਾਂ ਨੂੰ ਡਿਜੀਟਲ ਰੂਪ ਵਿੱਚ ਸਿਗਨਲਾਂ ਦੀ ਲੋੜ ਹੁੰਦੀ ਹੈ। ਇਸ ਕਰਕੇ ਸਾਨੂੰ ਇੱਕ ADC ਦੀ ਲੋੜ ਪੈਂਦੀ ਹੈ, ਜੋ ਕਿ ਇੱਕ ਐਨਾਲੌਗ ਇਨਪੁਟ ਨੂੰ ਡਿਜੀਟਲ ਆਊਟਪੁੱਟ ਵਿੱਚ ਬਦਲਦਾ ਹੈ, ਤਾਂ ਜੋ ਡਿਜੀਟਲ ਸਰਕਟਾਂ ਦੁਆਰਾ ਇਸ ਦੀ ਪ੍ਰੋਸੈਸਿੰਗ ਕੀਤੀ ਜਾ ਸਕੇ। ਐਨਾਲੌਗ ਤੋਂ ਡਿਜੀਟਲ ਕਨਵਰਜਨ ਕਰਨ ਲਈ ਵੱਖ-ਵੱਖ ਵਿਧੀਆਂ ਹਨ ਅਤੇ ਹਰ ਵਿਧੀ ਦੇ ਆਪਣੇ ਫਾਇਦੇ ਅਤੇ ਖਾਮੀਆਂ ਹਨ। ਕੁਝ ADC ਬਹੁਤ ਤੇਜ਼ ਕੰਮ ਕਰਦੇ ਹਨ, ਜਦਕਿ ਕੁਝ ਵੱਧ ਸ਼ੁੱਧਤਾ ਉੱਤੇ ਧਿਆਨ ਕੇਂਦਰਿਤ ਕਰਦੇ ਹਨ। ਇਸ ਲੈਕਚਰ ਵਿੱਚ ਅਸੀਂ ਸਿੰਗਲ ਸਲੋਪ ਅਤੇ ਡਿਊਅਲ ਸਲੋਪ ADC ਉੱਤੇ ਧਿਆਨ ਦੇਵਾਂਗੇ, ਜੋ ਕਿ ਇੰਟੀਗ੍ਰੇਟਿੰਗ ADCs ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਸਿੰਗਲ ਸਲੋਪ ਅਤੇ ਡਿਊਅਲ ਸਲੋਪ ADC ਉਹਨਾਂ ਐਪਲੀਕੇਸ਼ਨਸ ਵਿੱਚ ਵੱਡੇ ਪੱਧਰ ਤੇ ਵਰਤੇ ਜਾਂਦੇ ਹਨ, ਜਿੱਥੇ ਗਤੀ ਨਾਲੋਂ ਸ਼ੁੱਧਤਾ ਵੱਧ ਮਹੱਤਵਪੂਰਨ ਹੁੰਦੀ ਹੈ। ਇਹ ADC ਆਮ ਤੌਰ ਤੇ ਡਿਜੀਟਲ ਵੋਲਟਮੀਟਰ, ਟੈਸਟ ਉਪਕਰਨ ਅਤੇ ਹੋਰ ਸ਼ੁੱਧਤਾ ਮਾਪ ਪ੍ਰਣਾਲੀਆਂ ਵਿੱਚ ਵਰਤੇ ਜਾਂਦੇ ਹਨ। ਇਹ ADC ਇੱਕ ਐਨਾਲੌਗ ਇਨਪੁਟ ਦੇ ਸੰਬੰਧਿਤ ਡਿਜੀਟਲ ਮੁੱਲ ਨੂੰ ਨਿਰਧਾਰਿਤ ਕਰਨ ਲਈ ਇੱਕ ਸਮਾਂ ਆਧਾਰਿਤ ਵਿਧੀ ਦੀ ਵਰਤੋਂ ਕਰਦੇ ਹਨ। ਇਹ ADC ਕਿਵੇਂ ਕੰਮ ਕਰਦੇ ਹਨ, ਇਹ ਸਮਝਣ ਲਈ ਅਸੀਂ ਸਭ ਤੋਂ ਪਹਿਲਾਂ ਸਿੰਗਲ ਸਲੋਪ ADC ਬਾਰੇ ਗੱਲ ਕਰਾਂਗੇ, ਜੋ ਕਿ ਸਭ ਤੋਂ ਸਰਲ ਕਿਸਮਾਂ ਵਿੱਚੋਂ ਇੱਕ ਹੈ ਅਤੇ ਇਨਪੁਟ ਵੋਲਟੇਜ ਨੂੰ ਮਾਪਣ ਲਈ ਇੱਕ ਸਿੱਧੀ ਰੇਖਾ ਭਾਵ ਲੀਨੀਅਰ ਤਰੀਕੇ ਨਾਲ ਵਧ ਰਹੇ ਰੈਂਪ ਸਿਗਨਲ ਦੀ ਵਰਤੋਂ ਕਰਕੇ ਕੰਮ ਕਰਦਾ ਹੈ। ਸਿੰਗਲ ਸਲੋਪ ADC ਦਾ ਕੰਮ ਕਰਨ ਦਾ ਮੂਲ ਸਿਧਾਂਤ ਉਸ ਸਮੇਂ ਨੂੰ ਮਾਪਣਾ ਹੈ ਜੋ ਰੈਂਪ ਸਿਗਨਲ ਨੂੰ ਇਨਪੁਟ ਵੋਲਟੇਜ ਦੇ ਪੱਧਰ ਤੱਕ ਪਹੁੰਚਣ ਲਈ ਲੱਗਦਾ ਹੈ। ਇਹ ਮੁੱਖ ਤੌਰ ਤੇ ਚਾਰ ਹਿੱਸਿਆਂ ਤੋਂ ਬਣਿਆ ਹੁੰਦਾ ਹੈ: ਇੱਕ ਰੈਂਪ ਜਨਰੇਟਰ, ਇੱਕ ਤੁਲਨਾਕਾਰ ਭਾਵ ਕੰਪੈਰੇਟਰ, ਇੱਕ ਕਾਊਂਟਰ ਅਤੇ ਇੱਕ ਕਲੌਕ, ਜਿਵੇਂ ਕਿ ਸਕਰੀਨ ਉੱਪਰ ਦਿਖਾਇਆ ਗਿਆ ਹੈ। ਇਹ ਪ੍ਰਕਿਰਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਰੈਂਪ ਜਨਰੇਟਰ ਇੱਕ ਵੋਲਟੇਜ ਪੈਦਾ ਕਰਨਾ ਸ਼ੁਰੂ ਕਰਦਾ ਹੈ, ਜੋ ਨਿਰਧਾਰਿਤ ਦਰ ਨਾਲ 0 ਤੋਂ ਲੀਨੀਅਰ ਤਰੀਕੇ ਨਾਲ ਵੱਧਦਾ ਹੈ। ਇਸ ਦੇ ਨਾਲ ਹੀ ਇੱਕ ਕਾਊਂਟਰ ਕਲੌਕ ਪਲਸਸ ਦੀ ਗਿਣਤੀ ਕਰਨਾ ਸ਼ੁਰੂ ਕਰਦਾ ਹੈ। ਇਨਪੁਟ ਵੋਲਟੇਜ ਨੂੰ ਸਥਿਰ ਰੱਖਿਆ ਜਾਂਦਾ ਹੈ ਅਤੇ ਇੱਕ ਕੰਪੈਰੇਟਰ ਦੀ ਵਰਤੋਂ ਕਰਕੇ ਰੈਂਪ ਵੋਲਟੇਜ ਨਾਲ ਲਗਾਤਾਰ ਤੁਲਨਾ ਕੀਤੀ ਜਾਂਦੀ ਹੈ।
ਜਦੋਂ ਰੈਂਪ ਵੋਲਟੇਜ ਇਨਪੁਟ ਵੋਲਟੇਜ ਦੇ ਬਰਾਬਰ ਹੋ ਜਾਂਦੀ ਹੈ, ਤਾਂ ਕੰਪੈਰੇਟਰ ਇੱਕ ਸਿਗਨਲ ਪੈਦਾ ਕਰਦਾ ਹੈ ਜੋ ਕਾਊਂਟਰ ਨੂੰ ਰੋਕ ਦਿੰਦਾ ਹੈ। ਇਸ ਸਮੇਂ ਕਾਊਂਟਰ ਵਿੱਚ ਸਟੋਰ ਕੀਤਾ ਗਿਆ ਗਿਣਤੀ ਮੁੱਲ, ਭਾਵ ਕਾਊਂਟ, ਇਨਪੁਟ ਵੋਲਟੇਜ ਦੇ ਅਨੁਸਾਰੀ ਡਿਜੀਟਲ ਆਊਟਪੁੱਟ ਨੂੰ ਦਰਸਾਉਂਦਾ ਹੈ। ਰੈਂਪ ਸਿਗਨਲ ਨੂੰ ਇਨਪੁਟ ਵੋਲਟੇਜ ਦੇ ਪੱਧਰ ਤੱਕ ਪਹੁੰਚਣ ਲਈ ਲੱਗਣ ਵਾਲਾ ਸਮਾਂ ਗਿਣੇ ਗਏ ਕਲੌਕ ਪਲਸਸ ਦੀ ਗਿਣਤੀ ਨਿਰਧਾਰਿਤ ਕਰਦਾ ਹੈ, ਜੋ ਕਿ ਸਿੱਧੇ ਤੌਰ 'ਤੇ ਇਨਪੁਟ ਵੋਲਟੇਜ ਦੇ ਮੁੱਲ ਨਾਲ ਸੰਬੰਧਿਤ ਹੁੰਦੀ ਹੈ। ਇਸ ਪ੍ਰਕਿਰਿਆ ਨੂੰ ਸਮਝਣ ਲਈ ਆਓ ਸਿੰਗਲ ਸਲੋਪ ADC ਦੀ ਵੇਵਫਾਰਮ ਦਾ ਅਧਿਐਨ ਕਰੀਏ। ਰੈਂਪ ਸਿਗਨਲ 0 ਤੋਂ ਸ਼ੁਰੂ ਹੁੰਦਾ ਹੈ ਅਤੇ ਸਮੇਂ ਦੇ ਨਾਲ ਲੀਨੀਅਰ ਤਰੀਕੇ ਨਾਲ ਵੱਧਦਾ ਹੈ। ਵੇਵਫਾਰਮ ਵਿੱਚ ਇਨਪੁਟ ਵੋਲਟੇਜ ਇੱਕ ਲਾਈਨ ਦੇ ਰੂਪ ਵਿੱਚ ਸਥਿਰ ਰਹਿੰਦਾ ਹੈ। ਜਦੋਂ ਰੈਂਪ ਵੋਲਟੇਜ ਇਸ ਇਨਪੁਟ ਵੋਲਟੇਜ ਦੇ ਪੱਧਰ ਨੂੰ ਕੱਟਦੀ ਹੈ, ਤਾਂ ਕਾਊਂਟਰ ਰੁਕ ਜਾਂਦਾ ਹੈ। ਗਿਣੇ ਗਏ ਪਲਸਸ ਦੀ ਗਿਣਤੀ ਫਿਰ ਇਨਪੁਟ ਵੋਲਟੇਜ ਦੇ ਅਨੁਸਾਰ ਹੀ ਡਿਜੀਟਲ ਆਊਟਪੁੱਟ ਵਜੋਂ ਵਰਤੀ ਜਾਂਦੀ ਹੈ। ਜੇਕਰ ਇਨਪੁਟ ਵੋਲਟੇਜ ਵੱਧ ਹੋਵੇ, ਤਾਂ ਰੈਂਪ ਨੂੰ ਇਸ ਤੱਕ ਪਹੁੰਚਣ ਲਈ ਵਧੇਰੇ ਸਮਾਂ ਲੱਗਦਾ ਹੈ, ਜਿਸ ਕਾਰਨ ਕਾਊਂਟਰ ਤੋਂ ਵੱਡੀ ਕਾਊਂਟ ਪ੍ਰਾਪਤ ਹੁੰਦੀ ਹੈ। ਇਸ ਦੇ ਉਲਟ ਜੇਕਰ ਇਨਪੁਟ ਵੋਲਟੇਜ ਘੱਟ ਹੋਵੇ, ਤਾਂ ਰੈਂਪ ਸਿਗਨਲ ਛੇਤੀ ਹੀ ਇਨਪੁਟ ਵੋਲਟੇਜ ਦੇ ਪੱਧਰ ਤੱਕ ਪਹੁੰਚ ਜਾਂਦਾ ਹੈ, ਜਿਸ ਨਾਲ ਕਾਊਂਟਰ ਤੋਂ ਛੋਟੀ ਕਾਊਂਟ ਮਿਲਦੀ ਹੈ। ਸਿੰਗਲ ਸਲੋਪ ADC ਦਾ ਡਿਜ਼ਾਈਨ ਸਰਲ ਹੁੰਦਾ ਹੈ ਅਤੇ ਇਸ ਨੂੰ ਘੱਟ ਕੰਪੋਨੈਂਟਸ ਦੀ ਲੋੜ ਹੁੰਦੀ ਹੈ, ਜਿਸ ਕਾਰਨ ਇਹ ਆਸਾਨੀ ਨਾਲ ਅਤੇ ਘੱਟ ਲਾਗਤ ਨਾਲ ਬਣਾਇਆ ਜਾ ਸਕਦਾ ਹੈ। ਪਰ ਇਸ ਦੀ ਸਭ ਤੋਂ ਵੱਡੀ ਕਮੀ ਇਹ ਹੈ ਕਿ ਇਹ ਕਲੌਕ ਦੀ ਸਥਿਰਤਾ ਅਤੇ ਰੈਂਪ ਸਿਗਨਲ ਦੀ ਲੀਨੀਅਰਿਟੀ ਉੱਤੇ ਨਿਰਭਰ ਕਰਦਾ ਹੈ। ਜੇਕਰ ਕਲੌਕ ਫ੍ਰੀਕੁਐਂਸੀ ਵਿੱਚ ਕੋਈ ਵੀ ਉਤਰਾਅ ਚੜ੍ਹਾਅ ਹੋਵੇ ਜਾਂ ਰੈਂਪ ਵੋਲਟੇਜ ਪੂਰੀ ਤਰ੍ਹਾਂ ਲੀਨੀਅਰ ਨਾ ਹੋਵੇ, ਤਾਂ ਆਊਟਪੁੱਟ ਵਿੱਚ ਗੰਭੀਰ ਗਲਤੀਆਂ, ਭਾਵ ਐਰਰ ਆ ਸਕਦੇ ਹਨ। ਇਸ ਕਾਰਨ ਸਿੰਗਲ ਸਲੋਪ ADC ਉੱਚ ਸ਼ੁੱਧਤਾ ਵਾਲੀਆਂ ਐਪਲੀਕੇਸ਼ਨਸ ਲਈ ਢੁਕਵਾਂ ਨਹੀਂ ਹੁੰਦਾ, ਕਿਉਂਕਿ ਛੋਟੀਆਂ ਤਬਦੀਲੀਆਂ ਵੀ ਕਨਵਰਜਨ ਦੀ ਸ਼ੁੱਧਤਾ ਉੱਤੇ ਪ੍ਰਭਾਵ ਪਾ ਸਕਦੀਆਂ ਹਨ। ਇਸ ਖਾਮੀ ਦੇ ਬਾਵਜੂਦ ਸਿੰਗਲ ਸਲੋਪ ADC ਹੋਰ ਉੱਚ ਤਕਨੀਕੀ ਇੰਟੀਗ੍ਰੇਟਿੰਗ ਕਿਸਮ ਦੇ ADC design ਕਰਨ ਲਈ ਇੱਕ ਮੂਲ ਸੰਕਲਪ ਵਜੋਂ ਕੰਮ ਕਰਦਾ ਹੈ। ਇਸ ਦੀ ਸ਼ੁੱਧਤਾ ਸਮੱਸਿਆ ਨੂੰ ਦੂਰ ਕਰਨ ਲਈ ਇਸ ਦਾ ਇੱਕ ਸੁਧਰਿਆ ਹੋਇਆ ਰੂਪ, ਜਿਸ ਨੂੰ ਡਿਊਅਲ ਸਲੋਪ ADC ਕਿਹਾ ਜਾਂਦਾ ਹੈ, ਵਿਕਸਿਤ ਕੀਤਾ ਗਿਆ ਸੀ। ਆਓ ਹੁਣ ਅਸੀਂ ਡਿਊਅਲ ਸਲੋਪ ਐਨਾਲੌਗ ਤੋਂ ਡਿਜੀਟਲ ਕਨਵਰਟਰ ਬਾਰੇ ਗੱਲ ਕਰਦੇ ਹਾਂ। ਡਿਊਅਲ ਸਲੋਪ ADC ਦਾ ਕੰਮ ਕਰਨ ਦਾ ਤਰੀਕਾ ਦੋ ਪੜਾਵਾਂ ਤੇ ਆਧਾਰਿਤ ਹੈ, ਇੱਕ ਇੰਟੀਗ੍ਰੇਸ਼ਨ ਪੜਾਅ ਅਤੇ ਦੂਜਾ ਡੀ ਇੰਟੀਗ੍ਰੇਸ਼ਨ ਪੜਾਅ। ਡਿਊਅਲ ਸਲੋਪ ADC ਦੇ ਸਰਕਟ ਵਿੱਚ ਇੱਕ ਇੰਟੀਗ੍ਰੇਟਰ, ਇੱਕ ਕੰਪੈਰੇਟਰ, ਇੱਕ ਕਲੌਕ, ਇੱਕ ਰੈਫਰੈਂਸ ਵੋਲਟੇਜ ਅਤੇ ਇੱਕ n bit counter ਸ਼ਾਮਿਲ ਹੁੰਦਾ ਹੈ। ਇੱਥੇ n ADC ਦੇ ਬਿਟਾਂ ਦੀ ਗਿਣਤੀ ਹੈ। ਇਸ ADC ਵਿੱਚ ਸਭ ਤੋਂ ਮਹੱਤਵਪੂਰਨ ਭਾਗ ਇੰਟੀਗ੍ਰੇਟਰ ਹੁੰਦਾ ਹੈ, ਜੋ ਇੱਕ ਆਪਰੇਸ਼ਨਲ ਐਂਪਲੀਫਾਇਰ ਅਤੇ ਫੀਡਬੈਕ ਰਾਹੀਂ ਜੁੜੇ ਹੋਏ ਕੈਪੈਸਿਟਰ ਤੋਂ ਬਣਿਆ ਹੁੰਦਾ ਹੈ।
ਕਨਵਰਜਨ ਦੀ ਪ੍ਰਕਿਰਿਆ ਇੰਟੀਗ੍ਰੇਸ਼ਨ ਪੜਾਅ ਤੋਂ ਸ਼ੁਰੂ ਹੁੰਦੀ ਹੈ, ਜਿਸ ਵਿੱਚ ਐਨਾਲੌਗ ਇਨਪੁਟ ਵੋਲਟੇਜ Vin ਇੱਕ ਸਵਿਚ ਰਾਹੀਂ ਇੰਟੀਗ੍ਰੇਟਰ ਦੀ ਇਨਪੁਟ ਤੇ ਲਗਾਈ ਜਾਂਦੀ ਹੈ। ਇੰਟੀਗ੍ਰੇਟਰ ਦਾ ਆਊਟਪੁੱਟ ਲੀਨੀਅਰ ਢੰਗ ਨਾਲ ਵਧਣਾ ਸ਼ੁਰੂ ਕਰ ਦਿੰਦਾ ਹੈ। ਇਸੇ ਸਮੇਂ ਇੱਕ ਕਾਊਂਟਰ ਵੀ 0 ਤੋਂ ਕਲੌਕ ਪਲਸਸ ਨੂੰ ਗਿਣਨਾ ਸ਼ੁਰੂ ਕਰ ਦਿੰਦਾ ਹੈ। ਕਾਊਂਟਰ ਆਪਣੀ ਆਊਟਪੁੱਟ ਦੀ ਸਭ ਤੋਂ ਵੱਡੀ ਗਿਣਤੀ ਉੱਤੇ T1 ਸਮੇਂ ਦੇ ਵਿੱਚ ਪਹੁੰਚਦਾ ਹੈ। ਕੁੱਲ ਸਮਾਂ T1 clock pulse Tc ਦੇ ਸਮੇਂ ਉੱਪਰ ਨਿਰਭਰ ਕਰਦਾ ਹੈ। T1 ਅਤੇ ਕਲੌਕ ਪਲਸ Tc ਦਾ ਸੰਬੰਧ T1 2 raised to n into Tc ਦੇ ਰੂਪ ਵਿੱਚ ਲਿਖਿਆ ਜਾਂਦਾ ਹੈ, ਜਿੱਥੇ 2 raised to n counter ਦੀਆਂ ਕੁੱਲ ਸਟੇਟਸ ਨੂੰ ਦਰਸਾਉਂਦਾ ਹੈ। ਇਸ T1 ਸਮੇਂ ਦੇ ਅੰਤ ਤੇ ਗਿਣੀਆਂ ਗਈਆਂ ਕੁੱਲ ਪਲਸਸ ਦੀ ਗਿਣਤੀ ਠੀਕ 2 raised to n ਹੁੰਦੀ ਹੈ। ਉਦਾਹਰਣ ਦੇ ਤੌਰ ਤੇ 4 ਬਿਟ ADC ਲਈ ਕਾਊਂਟਰ T1 ਦੌਰਾਨ 0 ਤੋਂ 15 ਤੱਕ ਗਿਣਦਾ ਹੈ। ਇਸ ਪੜਾਅ ਦੌਰਾਨ ਇੰਟੀਗ੍ਰੇਟਰ ਕੈਪੈਸਿਟਰ ਨੂੰ ਚਾਰਜ ਕਰਦਾ ਹੈ ਅਤੇ ਇਸ ਦਾ ਆਊਟਪੁੱਟ ਵੋਲਟੇਜ ਸਮੇਂ ਦੇ ਨਾਲ ਲੀਨੀਅਰ ਢੰਗ ਨਾਲ ਵਧਦਾ ਹੈ। ਕਿਉਂਕਿ ਕੈਪੈਸਿਟਰ ਨੂੰ ਇਨਪੁਟ ਵੋਲਟੇਜ ਰਾਹੀਂ ਚਾਰਜ ਕੀਤਾ ਜਾਂਦਾ ਹੈ, ਇਸ ਕਰਕੇ ਇੰਟੀਗ੍ਰੇਟਰ ਦੀ ਆਊਟਪੁੱਟ ਦੀ ਢਲਾਣ, ਭਾਵ ਸਲੋਪ, ਇਨਪੁਟ ਵੋਲਟੇਜ ਦੇ ਮੁੱਲ ਦੇ ਸਿੱਧੇ ਅਨੁਪਾਤੀ ਹੁੰਦੀ ਹੈ। ਇੰਟੀਗ੍ਰੇਸ਼ਨ ਪੜਾਅ ਦੌਰਾਨ ਇੰਟੀਗ੍ਰੇਟਰ ਦੇ ਆਊਟਪੁੱਟ ਉੱਤੇ ਵੋਲਟੇਜ ਇੰਟੀਗ੍ਰੇਟਰ ਦੀ ਆਊਟਪੁੱਟ ਦੇ ਐਕਸਪ੍ਰੈਸ਼ਨ ਅਨੁਸਾਰ ਹੁੰਦੀ ਹੈ। ਕਿਉਂਕਿ ਇਨਪੁਟ ਵੋਲਟੇਜ ਨਿਸ਼ਚਿਤ ਸਮੇਂ T1 ਲਈ ਲਾਗੂ ਕੀਤੀ ਜਾਂਦੀ ਹੈ, ਇਸ ਪੜਾਅ ਦੇ ਅੰਤ ਤੇ ਆਊਟਪੁੱਟ ਵੋਲਟੇਜ -Vn divided by RC into T1 ਦੁਆਰਾ ਦਿੱਤੀ ਜਾਂਦੀ ਹੈ। ਇੰਟੀਗ੍ਰੇਸ਼ਨ ਪੜਾਅ ਦੇ ਅੰਤ ਉੱਤੇ ਆਊਟਪੁੱਟ ਵੋਲਟੇਜ ਇਨਪੁਟ ਵੋਲਟੇਜ ਦੇ ਅਨੁਪਾਤ ਵਿੱਚ ਹੁੰਦੀ ਹੈ। ਇਸ ਸਮੇਂ ADC D integration ਪੜਾਅ ਵੱਲ ਸਵਿਚ ਕਰਦਾ ਹੈ। ਇਸ ਪੜਾਅ ਵਿੱਚ ਇਨਪੁਟ ਵੋਲਟੇਜ ਹਟਾ ਦਿੱਤੀ ਜਾਂਦੀ ਹੈ ਅਤੇ ਇੱਕ ਨੈਗੇਟਿਵ ਰੈਫਰੈਂਸ ਵੋਲਟੇਜ VREF integrator ਉੱਤੇ ਲਗਾਈ ਜਾਂਦੀ ਹੈ। ਇਸ ਕਾਰਨ ਕੈਪੈਸਿਟਰ ਡਿਸਚਾਰਜ ਹੋਣਾ ਸ਼ੁਰੂ ਕਰ ਦਿੰਦਾ ਹੈ ਤੇ ਇੰਟੀਗ੍ਰੇਟਰ ਦੀ ਆਊਟਪੁੱਟ ਵੋਲਟੇਜ ਲੀਨੀਅਰ ਤਰੀਕੇ ਨਾਲ ਘਟਦੀ ਹੈ, ਜਦ ਤੱਕ ਕਿ ਉਹ 0 ਤੇ ਨਾ ਪਹੁੰਚ ਜਾਵੇ। ਇੱਕ ਕੰਪੈਰੇਟਰ ਲਗਾਤਾਰ ਇੰਟੀਗ੍ਰੇਟਰ ਦੀ ਆਊਟਪੁੱਟ ਦੀ ਨਿਗਰਾਨੀ ਕਰਦਾ ਹੈ। ਜਦੋਂ ਆਊਟਪੁੱਟ ਵੋਲਟੇਜ 0 ਤੇ ਪਹੁੰਚਦੀ ਹੈ, ਤਾਂ ਕੰਪੈਰੇਟਰ ਇੱਕ ਸਿਗਨਲ ਭੇਜਦਾ ਹੈ ਜੋ ਕਾਊਂਟਰ ਨੂੰ ਰੋਕ ਦਿੰਦਾ ਹੈ। ਵੋਲਟੇਜ ਨੂੰ ਮੁੜ 0 ਤੇ ਆਉਣ ਵਿੱਚ ਲੱਗਣ ਵਾਲਾ ਸਮਾਂ T2 ਵਜੋਂ ਦਰਸਾਇਆ ਜਾਂਦਾ ਹੈ। ਇਸ ਸਮੇਂ ਕਾਊਂਟਰ ਦਾ ਮੁੱਲ ADC ਦੀ ਡਿਜੀਟਲ ਆਊਟਪੁੱਟ ਹੁੰਦੀ ਹੈ। ਕਿਉਂਕਿ ਕੈਪੈਸਿਟਰ ਪੂਰੀ ਤਰ੍ਹਾਂ T2 ਸਮੇਂ ਵਿੱਚ ਡਿਸਚਾਰਜ ਹੋ ਜਾਂਦਾ ਹੈ, ਇਸ ਪ੍ਰਕਿਰਿਆ ਨੂੰ ਦਰਸਾਉਣ ਲਈ ਇੱਕ ਹੋਰ ਐਕਸਪ੍ਰੈਸ਼ਨ ਵਰਤਿਆ ਜਾਂਦਾ ਹੈ, ਜਿਵੇਂ ਕਿ ਸਕਰੀਨ ਉੱਤੇ ਦਿਖਾਇਆ ਗਿਆ ਹੈ। ਜਦੋਂ ਇਸ ਐਕਸਪ੍ਰੈਸ਼ਨ ਨੂੰ Vin ਲਈ ਦੁਬਾਰਾ ਲਿਖਿਆ ਜਾਂਦਾ ਹੈ, ਤਾਂ ਇੱਕ ਸੰਬੰਧ ਮਿਲਦਾ ਹੈ ਜੋ ਦੱਸਦਾ ਹੈ ਕਿ ਇਨਪੁਟ ਵੋਲਟੇਜ ਡੀ ਇੰਟੀਗ੍ਰੇਸ਼ਨ ਸਮੇਂ ਅਤੇ ਇੰਟੀਗ੍ਰੇਸ਼ਨ ਸਮੇਂ ਦੇ ਅਨੁਪਾਤ ਉੱਤੇ ਨਿਰਭਰ ਕਰਦੀ ਹੈ। ਕਿਉਂਕਿ ਦੋਵੇਂ ਸਮੇਂ ਇੱਕੋ ਕਲੌਕ ਨਾਲ ਮਾਪੇ ਜਾਂਦੇ ਹਨ, ਇਸ ਕਰਕੇ ਕਲੌਕ ਦੀ ਫਰੀਕੁਐਂਸੀ ਜਾਂ ਕੈਪੈਸਿਟਰ ਦੀਆਂ ਵਿਸ਼ੇਸ਼ਤਾਵਾਂ ਵਿੱਚ ਹੋਣ ਵਾਲੀਆਂ ਤਬਦੀਲੀਆਂ ਦੋਵੇਂ ਪੜਾਵਾਂ ਉੱਤੇ ਇੱਕੋ ਜਿਹਾ ਅਸਰ ਪਾਉਂਦੀਆਂ ਹਨ। ਇਸ ਕਾਰਨ ਐਰਰ ਆਪਣੇ ਆਪ ਰੱਦ ਹੋ ਜਾਂਦੇ ਹਨ।
ਇਹ ਵਿਸ਼ੇਸ਼ਤਾ ਡਿਊਅਲ ਸਲੋਪ ADC ਨੂੰ ਬਹੁਤ ਹੀ ਸਹੀ ਆਊਟਪੁੱਟ ਦੇਣ ਵਾਲਾ ADC ਬਣਾਉਂਦੀ ਹੈ। ਡਿਊਅਲ ਸਲੋਪ ADC ਨੂੰ ਇਸ ਦਾ ਨਾਮ ਇਸ ਦੇ ਕੰਮਕਾਜ ਦੌਰਾਨ ਨਜ਼ਰ ਆਉਂਦੀਆਂ ਦੋ ਵੱਖ-ਵੱਖ ਸਲੋਪਸ ਤੋਂ ਮਿਲਦਾ ਹੈ। ਇੰਟੀਗ੍ਰੇਸ਼ਨ ਪੜਾਅ ਦੌਰਾਨ ਇਨਪੁਟ ਵੋਲਟੇਜ Vin ਇੰਟੀਗ੍ਰੇਟਰ ਦੀ ਇਨਪੁਟ ਤੇ ਲਗਾਈ ਜਾਂਦੀ ਹੈ, ਜਿਸ ਕਾਰਨ ਇਸ ਦਾ ਆਊਟਪੁੱਟ -Vin divided by RC slope ਨਾਲ ਲੀਨੀਅਰ ਤਰੀਕੇ ਨਾਲ ਬਦਲਦਾ ਹੈ। ਡੀ ਇੰਟੀਗ੍ਰੇਸ਼ਨ ਪੜਾਅ ਵਿੱਚ ਇੱਕ ਨਿਰਧਾਰਿਤ ਨੈਗੇਟਿਵ ਰੈਫਰੈਂਸ ਵੋਲਟੇਜ VREF ਇੰਟੀਗ੍ਰੇਟਰ ਦੀ ਇਨਪੁਟ ਤੇ ਲਗਾਈ ਜਾਂਦੀ ਹੈ, ਜਿਸ ਨਾਲ ਆਊਟਪੁੱਟ ਦੀ ਲੀਨੀਅਰ ਸਲੋਪ VREF divided by RC ਬਣਦੀ ਹੈ। ਕਿਉਂਕਿ ਇਹ ਪਰਿਵਰਤਨ ਪ੍ਰਕਿਰਿਆ ਇਹਨਾਂ ਦੋ ਸਲੋਪਸ ਤੇ ਆਧਾਰਿਤ ਹੁੰਦੀ ਹੈ, ਇਸ ਕਰਕੇ ਇਸ ਨੂੰ ਡਿਊਅਲ ਸਲੋਪ ADC ਕਿਹਾ ਜਾਂਦਾ ਹੈ। ਆਓ ਹੁਣ ਅਸੀਂ ਡਿਜੀਟਲ ਆਊਟਪੁੱਟ ਦੇ ਐਕਸਪ੍ਰੈਸ਼ਨ ਦੀ ਗਣਨਾ ਬਾਰੇ ਗੱਲ ਕਰੀਏ। ਇੱਕ ਵਿਹਾਰਿਕ ADC ਵਿੱਚ ਕਾਊਂਟਰ ਡੀਇੰਟੀਗ੍ਰੇਸ਼ਨ ਪੜਾਅ ਦੌਰਾਨ ਕਲੌਕ ਪਲਸਸ ਦੀ ਗਿਣਤੀ ਕਰਦਾ ਹੈ। ਇੱਕ ਕਲੌਕ ਪਲਸ ਦਾ ਸਮਾਂ TC ਨਾਲ ਦਰਸਾਇਆ ਜਾਂਦਾ ਹੈ। ਡੀਇੰਟੀਗ੍ਰੇਸ਼ਨ ਸਮੇਂ T2 ਦੌਰਾਨ ਗਿਣੇ ਗਏ ਪਲਸਸ ਦੀ ਗਿਣਤੀ n T2 divided by TC ਅਨੁਸਾਰ ਨਿਰਧਾਰਿਤ ਕੀਤੀ ਜਾਂਦੀ ਹੈ। ਪਿਛਲੇ ਐਕਸਪ੍ਰੈਸ਼ਨ ਤੋਂ T2 ਦੇ ਮੁੱਲ ਨੂੰ ਇਸ ਐਕਸਪ੍ਰੈਸ਼ਨ ਵਿੱਚ ਰੱਖਣ ਨਾਲ ਸਾਨੂੰ ਇਸ ਐਕਸਪ੍ਰੈਸ਼ਨ ਦਾ ਇੱਕ ਹੋਰ ਰੂਪ ਮਿਲਦਾ ਹੈ। ਕਿਉਂਕਿ ਇੱਕ n bit ADC ਲਈ ਅਸੀਂ ਪਹਿਲਾਂ ਹੀ ਸਾਬਤ ਕਰ ਚੁੱਕੇ ਹਾਂ ਕਿ T1 divided by TC is equal to 2 raised to n, ਇਸ ਕਰਕੇ ਅਸੀਂ ਇਸ ਮੁੱਲ ਨੂੰ ਐਕਸਪ੍ਰੈਸ਼ਨ ਵਿੱਚ ਰੱਖਦੇ ਹਾਂ ਅਤੇ ਸਰਲ ਕਰਦੇ ਹੋਏ ਦੇਖਦੇ ਹਾਂ ਕਿ ਡਿਜੀਟਲ ਆਊਟਪੁੱਟ n input voltage ਅਤੇ ਰੈਫਰੈਂਸ ਵੋਲਟੇਜ ਦੇ ਅਨੁਪਾਤ ਨੂੰ 2 ਰੇਜ਼ਡ ਟੂ ਪਾਵਰ n ਨਾਲ ਗੁਣਾ ਕਰਕੇ ਪ੍ਰਾਪਤ ਕੀਤੀ ਜਾਂਦੀ ਹੈ। ਇਸ ਤਰ੍ਹਾਂ ਅੰਤਿਮ ਡਿਜੀਟਲ ਆਊਟਪੁੱਟ ਐਕਸਪ੍ਰੈਸ਼ਨ ਇਹ ਪੁਸ਼ਟੀ ਕਰਦਾ ਹੈ ਕਿ ਡਿਊਅਲ ਸਲੋਪ ADC ਇੱਕ ਡਿਜੀਟਲ ਆਊਟਪੁੱਟ ਪੈਦਾ ਕਰਦਾ ਹੈ, ਜੋ ਇਨਪੁੱਟ ਵੋਲਟੇਜ ਦੇ ਸਿੱਧੇ ਤੌਰ ਤੇ ਅਨੁਪਾਤ ਵਿੱਚ ਹੁੰਦੀ ਹੈ। ਚਲੋ ਇੱਕ 4 ਬਿਟ ਡਿਊਅਲ ਸਲੋਪ ADC ਨੂੰ ਵੇਖੀਏ, ਜਿਸ ਦੀ ਰੈਫਰੈਂਸ ਵੋਲਟੇਜ 5 ਵੋਲਟ ਹੈ। ਹੁਣ ਜੇਕਰ ਇਨਪੁੱਟ ਵੋਲਟੇਜ 2.3 ਵੋਲਟ ਹੋਵੇ, ਤਾਂ ਅਸੀਂ ਇਸ ਫਾਰਮੂਲੇ ਦੀ ਵਰਤੋਂ ਕਰਕੇ ਡਿਜੀਟਲ ਆਊਟਪੁੱਟ ਦੀ ਗਣਨਾ ਕਰ ਸਕਦੇ ਹਾਂ। ਮੁੱਲ ਰੱਖਣ ਤੇ 2.3 ਨੂੰ 5 ਨਾਲ ਭਾਗ ਦੇ ਕੇ 16 ਨਾਲ ਗੁਣਾ ਕਰਦੇ ਹਾਂ ਅਤੇ ਇਸ ਤਰ੍ਹਾਂ ਸਾਨੂੰ 7.36 ਪ੍ਰਾਪਤ ਹੁੰਦਾ ਹੈ। ਕਿਉਂਕਿ ADC ਸਿਰਫ ਪੂਰਨ ਅੰਕ ਮੁੱਲਾਂ ਨੂੰ ਆਊਟਪੁੱਟ ਦੇ ਤੌਰ ਤੇ ਪ੍ਰਦਾਨ ਕਰਦਾ ਹੈ, ਅਸੀਂ 7.36 ਨੂੰ 7 ਲੈ ਲੈਂਦੇ ਹਾਂ। ਹੁਣ ਅਸੀਂ 7 ਨੂੰ ਇਸ ਦੇ ਬਾਈਨਰੀ ਰੂਪ ਵਿੱਚ ਬਦਲਦੇ ਹਾਂ, ਜੋ ਕਿ ਬਾਈਨਰੀ ਵਿੱਚ 0111 ਲਿਖਿਆ ਜਾਂਦਾ ਹੈ। ਇਸ ਤਰ੍ਹਾਂ 2.3 ਵੋਲਟ ਦੀ ਇਨਪੁੱਟ ਵਾਸਤੇ ਅੰਤਿਮ 4 ਬਿਟ ਡਿਜੀਟਲ ਆਊਟਪੁੱਟ 0111 ਪ੍ਰਾਪਤ ਹੁੰਦੀ ਹੈ।
ਡਿਊਅਲ ਸਲੋਪ ADC ਨੂੰ ਸਿੰਗਲ ਸਲੋਪ ADC ਨਾਲੋਂ ਵਧੇਰੇ ਤਰਜੀਹ ਦਿੱਤੀ ਜਾਂਦੀ ਹੈ, ਕਿਉਂਕਿ ਇਹ ਕਲੌਕ ਦੀ ਫਰੀਕੁਐਂਸੀ ਅਤੇ ਕੈਪੈਸਿਟਰ ਦੀਆਂ ਵਿਸ਼ੇਸ਼ਤਾਵਾਂ ਵਿੱਚ ਹੋਣ ਵਾਲੇ ਬਦਲਾਅ ਕਾਰਨ ਪੈਦਾ ਹੋਣ ਵਾਲੀਆਂ ਗਲਤੀਆਂ, ਭਾਵ ਐਰਰਜ਼ ਨੂੰ ਦੂਰ ਕਰਦਾ ਹੈ। ਇਹ ਸ਼ੋਰ ਜਾਣੀ ਕਿ ਨੋਇਜ਼ ਨੂੰ ਰੱਦ ਕਰਨ ਦੀ ਸਮਰੱਥਾ ਵੀ ਪ੍ਰਦਾਨ ਕਰਦਾ ਹੈ, ਕਿਉਂਕਿ ਇਹ ਇੱਕ ਨਿਰਧਾਰਿਤ ਸਮੇਂ ਲਈ ਇਨਪੁਟ ਵੋਲਟੇਜ ਦੀ ਔਸਤ ਲੈਂਦਾ ਹੈ। ਇਹਨਾਂ ਵਿਸ਼ੇਸ਼ਤਾਵਾਂ ਕਰਕੇ ਡਿਊਅਲ ਸਲੋਪ ADC digital ਵੋਲਟਮੀਟਰਾਂ, ਮਲਟੀਮੀਟਰਾਂ ਅਤੇ ਹੋਰ ਉਪਕਰਣਾਂ ਵਿੱਚ ਵੱਡੇ ਪੱਧਰ ਤੇ ਵਰਤਿਆ ਜਾਂਦਾ ਹੈ। ਹਾਲਾਂਕਿ ਇਸ ADC ਦੀ ਇੱਕ ਕਮੀ ਇਹ ਹੈ ਕਿ ਇਹ ਹੋਰ ਤਰ੍ਹਾਂ ਦੇ ADCs ਨਾਲੋਂ ਹੌਲੀ ਕੰਮ ਕਰਦਾ ਹੈ, ਕਿਉਂਕਿ ਹਰ ਪਰਿਵਰਤਨ ਲਈ ਇਸ ਨੂੰ ਦੋ ਪੜਾਵਾਂ ਦੀ ਲੋੜ ਹੁੰਦੀ ਹੈ। ਇਸ ਨਾਲ ਆਓ ਹੁਣ ਇਸ ਲੈਕਚਰ ਨੂੰ ਖਤਮ ਕਰੀਏ। ਅਸੀਂ ਸਿੰਗਲ ਸਲੋਪ ਅਤੇ ਡਿਊਅਲ ਸਲੋਪ ਐਨਾਲੌਗ ਤੋਂ ਡਿਜੀਟਲ ਕਨਵਰਟਰਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਸਿੰਗਲ ਸਲੋਪ ADC ਇੱਕ ਰੈਂਪ ਸਿਗਨਲ ਅਤੇ ਕਾਊਂਟਰ ਦੀ ਵਰਤੋਂ ਕਰਦਾ ਹੈ ਤਾਂ ਜੋ ਡਿਜੀਟਲ ਆਊਟਪੁੱਟ ਨਿਰਧਾਰਿਤ ਕੀਤੀ ਜਾ ਸਕੇ, ਪਰ ਇਹ ਕਲੌਕ ਅਤੇ ਸਰਕਟ ਕੰਪੋਨੈਂਟਸ ਵਿੱਚ ਹੋਣ ਵਾਲੇ ਬਦਲਾਅ ਲਈ ਸੰਵੇਦਨਸ਼ੀਲ ਹੁੰਦਾ ਹੈ। ਡਿਊਅਲ ਸਲੋਪ ADC ਸ਼ੁੱਧਤਾ ਨੂੰ ਵਧਾਉਂਦਾ ਹੈ, ਕਿਉਂਕਿ ਇਹ ਇੱਕ ਨਿਰਧਾਰਿਤ ਸਮੇਂ ਲਈ ਇਨਪੁਟ ਵੋਲਟੇਜ ਨੂੰ ਇੰਟੀਗ੍ਰੇਟ ਕਰਦਾ ਹੈ ਅਤੇ ਫਿਰ ਇੱਕ ਨਿਯੰਤਰਿਤ ਡਿਸਚਾਰਜ ਲਈ ਲੱਗਣ ਵਾਲੇ ਸਮੇਂ ਨੂੰ ਮਾਪਦਾ ਹੈ। ਇਹ ਵਿਧੀ ਇਸ ਨੂੰ ਬਹੁਤ ਹੀ ਭਰੋਸੇਯੋਗ ਬਣਾਉਂਦੀ ਹੈ। ਇਸ ਲੈਕਚਰ ਵਿੱਚ ਸ਼ਾਮਲ ਹੋਣ ਲਈ ਧੰਨਵਾਦ।